ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਦੇ ਹੁੰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਸੀਐਮੱ ਭਗਵੰਤ ਮਾਨ ਦੇ ਘਰ ਗੁੰਜੀਆਂ ਕਿਲਕਾਰੀਆਂ। ਜੀ ਹਾਂ, ਅੱਜ ਬਹੁਤ ਹੀ ਜਿਹੜਾ ਖੁਸ਼ੀ ਦਾ ਦਿਨ ਕਹਿ ਸਕਦੇ ਆਪਾਂ ਕਿ ਪੰਜਾਬ ਦੇ ਲਈ ਵੀ, ਇੱਕ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਆਪ ਵਰਕਰ ਨੇ, ਲੀਡਰ ਨੇ ਤੇ ਵਿਧਾਇਕ ਨੇ, ਉਹਨਾਂ ਨੂੰ ਵੀ ਅਸੀਂ ਆਪਣੇ ਚੈਨਲ ਦੇ ਰਾਹੀਂ ਵਧਾਈਆਂ ਦਿੰਦੇ ਹਾਂ, ਕਿਉਂਕਿ ਅੱਜ ਸੀਐਮੱ ਭਗਵੰਤ ਮਾਨ ਦੇ ਘਰੇ ਇੱਕ ਬੇਟੀ ਨੇ ਜਨਮ ਲਿਆ। ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਤੇ ਇਸ ਸਕਰੀਨ ਦੇ ਉੱਪਰ ਜੋ ਨੰਬਰ ਹੈ ਉਸ ਨੂੰ ਤੁਸੀਂ ਵੀ ਡਾਇਲ ਕਰਕੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਜੋ ਅਸੀਂ ਅੱਜ ਦਾ ਵਿਸ਼ਾ ਲਿਆ ਕਿ ਸੀਐਮੱ ਭਗਵੰਤ ਮਾਨ ਨੇ, ਜੋ ਸਾਡੇ ਪੰਜਾਬ ਦੇ ਸੀਐਮੱ ਨੇ, ਉਹਨਾਂ ਦੇ ਘਰ ਜਿਹੜੀਆਂ ਕਿਲਕਾਰੀਆਂ ਗੁੰਜੀਆਂ ਨੇ, ਬੇਟੀ ਨੇ ਜਿਹੜਾ ਹੈ ਜਨਮ ਲਿਆ, ਕਿ ਬਹੁਤ ਹੀ ਜਿਹੜੀ ਹੈ ਖੁਸ਼ੀ ਦੀ ਆਪਾਂ ਕਹਿ ਸਕਦੇ ਹਾਂ ਕਿ ਖਬਰ ਹੈ ਕਿ ਜਿਹੜਾ ਸੀਐਮੱ ਭਗਵੰਤ ਮਾਨ ਦੇ ਘਰ ਜਿਹੜਾ ਹੈ ਬੱਚੀ ਨੇ ਜਨਮ ਲਿਆ, ਕਿ ਇੱਕ ਲਕਸ਼ਮੀ ਕਹਿ ਦਿੰਦੇ ਹਾਂ ਆਈ ਹੈ, ਕਿ ਸੀਐਮੱ ਭਗਵੰਤ ਮਾਨ ਦੇ ਘਰੇ ਕਿ ਵਰਕਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ, ਕਿ ਲੀਡਰਾਂ ਦੇ ਵਿੱਚ, ਐਮਐਲਏ ਜਿਵੇਂ ਆਪਣੇ ਸਾਰੇ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਹਰ ਇੱਕ ਜਿਹੜੇ ਨੇ ਐਮਐਲਏ ਦੀ ਗੱਲ ਕਰੀਏ, ਵਰਕਰਾਂ ਦੀ ਗੱਲ ਕਰੀਏ, ਕਿ ਸੋਸ਼ਲ ਮੀਡੀਆ ਤੇ ਬੱਚੀ ਦੀ ਪੋਸਟ ਜਿਹੜੀ ਹੈ ਸਾਂਝੀ ਕਰਕੇ ਸੀਐਮੱ ਭਗਵੰਤ ਮਾਨ ਨੂੰ ਜਿਹੜੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ। ਕਿ ਹਰ ਇੱਕ ਦੇ ਜਿਹੜਾ ਹੈ ਆਪਾਂ ਗੱਲ ਕਰੀਏ ਕਿ ਬੱਚੇ ਦੇ ਲਈ ਇੱਕ ਜਿਹੜੀ ਬੱਚੀ ਆਈ ਹੈ ਕਿ ਜੱਗ ਦੇ ਵਿੱਚ ਆਈ ਹੈ, ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬ ਦੀ ਧੀ ਹੈ, ਕਿ ਬੱਚੀ ਜਦੋਂ ਆਪਣੇ ਜਿਹੜਾ ਦੁਨੀਆ ਦੇ ਵਿੱਚ ਆਈ ਹੈ ਕਿ ਹਰ ਇੱਕ ਦੇ ਪੰਜਾਬ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਹੈ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸੀਐਮੱ ਭਗਵੰਤ ਮਾਨ ਦੇ ਘਰੇ ਜਿਹੜਾ ਇੱਕ ਬੱਚੀ ਨੇ ਜਨਮ ਲਿਆ, ਬੇਟੀ ਨੇ ਜਨਮ ਲਿਆ, ਬਹੁਤ ਹੀ ਜਿਹੜੀ ਹੈ ਖੁਸ਼ੀ ਦੀ ਗੱਲ ਹੈ ਕਿ ਇੱਕ ਲਕਸ਼ਮੀ ਹੈ ਜਿਹੜਾ ਸੀਐਮੱ ਭਗਵੰਤ ਮਾਨ ਦੇ ਘਰ ਆਈ ਹੈ, ਕਿ ਖੁਸ਼ੀ ਦਾ ਮਾਹੌਲ ਘਰ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਵਰਕਰਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਇੱਕ ਉਤਸ਼ਾਹ ਹੁੰਦਾ ਹੈ ਕਿ ਪਾਰਟੀ ਦੇ ਜਿਹੜੇ ਨੇ ਸਾਡੇ ਸੀਐਮੱ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਕਹਿ ਸਕਦੇ ਆਪਾਂ ਕਿ ਜਿਹੜੀ ਮੌਜੂਦਾ ਸਰਕਾਰ ਹੈ ਕਿ ਉਹਨਾਂ ਦੇ ਘਰੇ ਜਿਹੜਾ ਬੱਚੀ ਨੇ ਜਨਮ ਲਿਆ। ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਹੈਲੋ,
ਹਾਂਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਸਤਿ ਸ੍ਰੀ ਅਕਾਲ ਮੈਡਮ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਆਪਾਂ ਜੋ ਗੱਲ ਕਰ ਰਹੇ ਹਾਂ ਕਿ ਸੀਐਮੱ ਭਗਵੰਤ ਮਾਨ ਦੇ ਘਰ ਜਿਹੜੀਆਂ ਕਿਲਕਾਰੀਆਂ ਗੁੰਜੀਆਂ ਨੇ, ਬੱਚੀ ਨੇ ਜਨਮ ਲਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਮੈਡਮ, ਦੇਖੋ ਕੰਨਿਆ ਦੇਹੀ ਦਾ ਜਨਮ ਹੋਇਆ ਜੀ। ਪ੍ਰਮਾਤਮਾ ਨੇ ਇੱਕ ਬੱਚੀ ਨੂੰ ਜਨਮ ਦਿਆ, ਬੱਚੀ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ ਹਰ ਸਮੇਂ।
ਜੀ।
ਬੱਚੀ ਦੇ ਮਾਤਾ ਨੂੰ, ਬੱਚੀ ਦੇ ਪਿਤਾ ਨੂੰ, ਬੱਚੀ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ ਜੀ। ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਮਾਨ ਸਾਹਿਬ ਨੂੰ ਜੀ ਤੇ ਮਾਨ ਸਾਹਿਬ ਦੇ ਪਰਿਵਾਰ ਨੂੰ।
ਕਿਉਂਕਿ ਧੀਆਂ ਜਿਹੜੀਆਂ ਹੁੰਦੀਆਂ ਮੈਡਮ, ਦੇਖੋ ਧੀਆਂ ਤੋਂ ਹੀ ਵੰਸ਼ ਚੱਲਦਾ ਜੀ।
ਜੀ।
ਜੇ ਆਪਾਂ ਅੱਜ ਖੁਸ਼ੀ ਮਨਾਉਂਦੇ ਆ ਵੀ ਨਹੀਂ ਮੇਰੇ ਕੁੜੀ ਕਿਉਂ ਹੋ ਗਈ, ਮੈਂ ਦੁੱਖ ਮਨਾਉਣਾ, ਮੁੰਡਾ ਹੋ ਗਿਆ ਮੈਂ ਖੁਸ਼ੀ ਮਨਾਉਣਾ ਹੈ।
ਹੂੰ।
ਦੇਖੋ ਬੱਚਾ ਪ੍ਰਮਾਤਮਾ ਨੇ ਦਿੱਤਾ, ਜੱਚਾ ਬੱਚਾ ਤੰਦਰੁਸਤ ਰਹੇ, ਦੋਨੇ ਜਾਣੇ ਠੀਕ ਰਹਿਣ, ਦੇਖੋ ਉਹਦੇ ਵਰਗੀ ਕੋਈ ਵੱਡੀ ਜਿਹੜੀ ਖੁਸ਼ੀ ਦੀ ਗੱਲ ਨਹੀਂ ਜੀ ਹੁੰਦੀ।
ਜੀ।
ਕਿਉਂਕਿ ਬੱਚਾ ਆਪਣੇ ਕਰਮ ਲੈ ਕੇ ਨਾਲ ਆਉਂਦਾ, ਚਾਹੇ ਬੇਟੀ ਹੈ ਚਾਹੇ ਬੇਟਾ। ਜਿਹਨੇ ਦੇਖੋ ਦੁੱਖ ਭੋਗਣਾ ਹੈ ਉਹਨੇ ਬੇਟੇ ਨਾਲ ਵੀ ਭੋਗ ਲੈਣਾ, ਜਿਹਨੇ ਸੁੱਖ ਭੋਗਣਾ ਉਹਨੇ ਬੇਟੀ ਨਾਲ ਵੀ ਸੁੱਖ ਭੋਗ ਲੈਣਾ ਜੀ।
ਹੂੰ। ਜੀ।
ਕਹਿਣ ਦਾ ਮਤਲਬ ਹੈ ਜੋ ਪ੍ਰਮਾਤਮਾ ਨੇ ਦਿੱਤਾ ਹੈ ਉਹਨੂੰ ਹਸੀ ਖੁਸ਼ੀ ਕਿਤੇ ਨਾ ਕਿਤੇ ਕਬੂਲ ਕਰਨਾ ਚਾਹੀਦਾ ਹੈ। ਪ੍ਰਮਾਤਮਾ ਨੇ ਜੋ ਝੋਲੀ ਪਾਇਆ, ਪ੍ਰਮਾਤਮਾ ਦਾ ਭਾਣਾ ਜਿਹੜਾ ਉਹਦੇ ਵਿੱਚ ਇੱਕ ਦਿਨ ਨੂੰ ਕਹਿੰਦੇ ਵੀ ਸਰਬੱਤ ਦਾ ਭਲਾ ਬੰਦੇ ਨੂੰ ਰਿਪਲਾਈ ਦੇ ਤੌਰ ਤੇ ਮੰਗਣਾ ਚਾਹੀਦਾ ਵੀ ਪ੍ਰਮਾਤਮਾ ਸਭ ਦਾ ਭਲਾ ਕਰੀ, ਮੇਰਾ ਕਰਿਆ ਸਭ ਦਾ ਕਰੀ।
ਕਿਉਂਕਿ ਦੇਖੋ ਸਰ, ਜਿਵੇਂ ਆਪਾਂ ਧੀਆਂ ਦੀ ਗੱਲ ਕਰ ਰਹੇ ਕਿ ਧੀਆਂ ਅੱਜ ਕੱਲ੍ਹ ਕਿਸੇ ਨਾਲੋਂ ਘੱਟ ਨਹੀਂ ਹੈ, ਕਿ ਮੁੰਡਿਆਂ ਦੇ ਨਾਲੋਂ ਵੀ ਜਿਹੜਾ ਅੱਗੇ ਨੇ ਹਰ ਡਿਪਾਰਟਮੈਂਟ ਦੀ ਜੇਕਰ ਆਪਾਂ ਗੱਲ ਕਰੀਏ।
ਬਿਲਕੁਲ ਮੈਡਮ, ਦੇਖੋ ਧੀਆਂ ਅੱਗੇ ਹੈ ਜੀ, ਲੇਕਿਨ ਸਾਡੀ ਸੋਚ ਕਿਤੇ ਨਾ ਕਿਤੇ ਬਹੁਤ ਪਿੱਛੇ ਆ ਮੈਡਮ।
ਹੂੰ।
ਸਾਡਾ ਬੱਚਾ ਅੱਜ ਕਿੰਨਾ ਫਾਰਵਰਡ ਹੋ ਗਿਆ, ਸਾਡੀ ਧੀ ਅੱਜ ਕਿੰਨੀ ਫਾਰਵਰਡ ਹੋ ਗਈ, ਸਾਨੂੰ ਖੁਦ ਨੂੰ ਨਹੀਂ ਜੀ ਪਤਾ।
ਜੀ।
ਲੇਕਿਨ ਜੋ ਧੀਆਂ ਦਾ ਗਰਾਊਂਡ ਜ਼ੀਰੋ ਤੇ ਆ ਕੇ ਕੰਮ ਹੁੰਦਾ, ਵਰਕ ਹੁੰਦਾ, ਉਹ ਕਿਤੇ ਨਾ ਕਿਤੇ ਮੁੰਡਿਆਂ ਤੋਂ ਵੀ ਵੱਧ ਕੇ ਹੁੰਦਾ ਜੀ।
ਹੂੰ।
ਕਿਉਂਕਿ ਸਾਡੀ ਹੁਣ ਵੀ ਬੰਦਿਆਂ 'ਚ ਗੱਲ ਚੱਲ ਰਹੀ ਸੀ ਮਾਨ ਸਾਹਿਬ ਦੀ ਬੇਟੀ ਨੂੰ ਲੈ ਕੇ, ਇਹੀ ਗੱਲ ਚੱਲਦੀ ਸੀਗੀ ਵੀ ਦੇਖੋ ਖੁਸ਼ੀ ਬੰਦੇ ਨੂੰ ਮਨਾਉਣੀ ਚਾਹੀਦੀ ਹੈ। ਸਾਨੂੰ ਨਹੀਂ ਪਤਾ ਮਾਨ ਸਾਹਿਬ ਖੁਸ਼ੀ ਮਨਾਉਂਦੇ, ਸਾਨੂੰ ਨਹੀਂ ਪਤਾ ਮਾਨ ਸਾਹਿਬ ਕਿਆ ਕਰਦੇ ਆ, ਲੇਕਿਨ ਸਾਡਾ ਕਹਿਣਾ ਇਹੀ ਤਾਂ ਵੀ ਮਾਨ ਸਾਹਿਬ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ। ਜੋ ਪਰਮਾਤਮਾ ਨੇ ਬੱਚਾ ਦੇਤਾ ਉਹ ਹਸੀ ਖੁਸ਼ੀ ਉਹਨੂੰ ਕਬੂਲ ਕਰਕੇ ਉਹਦੀ ਜ਼ਿੰਦਗੀ ਕਿਤੇ ਨਾ ਕਿਤੇ ਵਧੀਆ ਬਣਾਵੇ, ਕਿਤੇ ਨਾ ਕਿਤੇ ਦੁੱਖਾਂ ਤੋਂ ਦੂਰ ਰੱਖੇ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ।
ਕਿਉਂਕਿ ਆਪਾਂ ਜੇ ਗੱਲ ਕਰ ਰਹੇ ਕਿ ਬੱਚੀਆਂ ਕਿ ਧੀਆਂ ਕਿਸੇ ਮੁੰਡਿਆਂ ਨਾਲੋਂ ਵੀ ਘੱਟ ਨਹੀਂ ਹੈ, ਕਿਉਂਕਿ ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਅੱਜ ਸਾਡੀਆਂ ਜਿਹੜੀਆਂ ਧੀਆਂ ਨੇ, ਬੱਚੀਆਂ ਨੇ, ਕਿ ਹਰ ਡਿਪਾਰਟਮੈਂਟ ਦੇ ਵਿੱਚ ਮੱਲਾਂ ਮਾਰ ਰਹੀਆਂ, ਬੇਸ਼ੱਕ ਕੋਈ ਮਰਜ਼ੀ ਡਿਪਾਰਟਮੈਂਟ ਹੋਵੇ।
ਹਾਂ ਬਿਲਕੁਲ ਮੈਡਮ, ਦੇਖੋ ਅੱਵਲ ਆਉਂਦੀ ਹੈ ਜੀ, ਤੁਸੀਂ ਅੰਕੜੇ ਕੱਢ ਕੇ ਦੇਖ ਲਿਓ, ਤੁਸੀਂ ਕਿਸੇ ਵੀ ਸਟੇਟ ਚੋਂ ਲਾ ਲਿਓ ਜਾਂ ਕਿਸੇ ਵੀ ਆਪਣੇ ਹਿੰਦੁਸਤਾਨ ਭਾਰਤ ਦੇ ਹਿੱਸੇ ਚੋਂ ਲਾ ਲਿਓ, ਕਿਸੇ ਸੂਬੇ ਚੋਂ ਲਾ ਲਿਓ ਮੈਡਮ, ਤੁਸੀਂ ਬੱਚਿਆਂ ਦਾ ਅੰਕੜਾ ਕੱਢ ਕੇ ਦੇਖ ਲਿਓ, ਕਿਸੇ ਵੀ ਸਕੂਲ 'ਚ ਜਾ ਕੇ ਲੜਕੀਆਂ ਦੀ ਪਰਸੈਂਟੇਜ ਕਿਆ, ਲੜਕਿਆਂ ਦੀ ਪਰਸੈਂਟੇਜ ਕਿਆ ਹੈ ਜੀ।
ਹੂੰ। ਹੂੰ।
ਤੁਹਾਨੂੰ ਲੜਕੀਆਂ ਦੀ ਪਰਸੈਂਟੇਜ ਦੇ ਵਿੱਚ ਜ਼ਿਆਦਾ ਮਿਲੂਗਾ। ਅਸੀਂ ਇਹ ਨਹੀਂ ਕਹਿੰਦੇ ਲੜਕਿਆਂ ਦੀ ਪਰਸੈਂਟੇਜ ਨਹੀਂ ਆਉਂਦੀ, ਲੇਕਿਨ ਕਿਤੇ ਨਾ ਕਿਤੇ ਅੰਕੜਿਆਂ 'ਚ ਵਾਧਾ ਲੜਕੀਆਂ ਦੇ ਹੋਊਗਾ ਜੀ।
ਜੀ।
ਸਾਡੇ ਪਰਿਵਾਰ 'ਚ ਵੀ ਜੇ ਇੱਕ ਬੇਟਾ ਜਾਂ ਇੱਕ ਬੇਟੀ ਪੜ੍ਹਦੀ ਹੈ, ਉਹਦੇ ਵਿੱਚੋਂ ਸਾਨੂੰ ਜ਼ਿਆਦਾਤਰ ਬੇਟੀ ਹੀ ਅੱਗੇ ਚੱਲਦੀ ਨਜ਼ਰ ਆਉਂਦੀ ਹੁੰਦੀ ਹੈ ਜੀ।
ਹੂੰ।
ਸਮਝਦਾਰੀ ਦੇ ਵਿੱਚ ਵੀ, ਪਰਸੈਂਟੇਜ ਦੇ ਵਿੱਚ ਵੀ, ਕਿਤੇ ਨਾ ਕਿਤੇ ਘਰ ਦੇ ਕੰਮਾਂ ਦਾ ਧਿਆਨ, ਮਾਂ ਨਾਲ ਕੰਮ ਕਰਾਉਣਾ, ਉਹ ਬੇਟਾ ਕਿਤੇ ਨਾ ਕਿਤੇ ਅੰਕ ਜੇ ਆਪਾਂ ਲਾਈਏ ਤਾਂ ਪਰਸੈਂਟੇਜ ਵੀ ਘੱਟ ਹੁੰਦਾ, ਥੋੜਾ ਸ਼ਰਾਰਤੀ ਵੀ ਹੁੰਦਾ, ਕਿਤੇ ਨਾ ਕਿਤੇ ਮਾਂ ਬਾਪ ਦੇ ਕਹਿਣੇ 'ਚ ਵੀ ਨਹੀਂ ਹੁੰਦਾ। ਦੇਖੋ ਇਹ ਇੱਕ ਬੱਚਾ ਹੁੰਦਾ, ਚਾਹੇ ਉਹ ਬੇਟਾ ਹੋਵੇ ਚਾਹੇ ਬੇਟੀ ਹੋਵੇ, ਅਗਰ ਉਹ ਸਹੀ ਹੈ ਜਾਂ ਸਹੀ ਰਸਤਿਆਂ ਤੇ ਚੱਲ ਰਿਹਾ, ਉਹੀ ਪ੍ਰਮਾਤਮਾ ਦਾ ਇੱਕ ਸਾਡੇ ਵੱਲੋਂ ਜੋ ਪ੍ਰਮਾਤਮਾ ਨੇ ਸਾਨੂੰ ਦੇਤਾ, ਉਹੀ ਸਾਨੂੰ ਸ਼ੁਕਰ ਮਨਾਉਣਾ ਚਾਹੀਦਾ ਵੀ ਸਾਡਾ ਬੱਚਾ ਕਿਤੇ ਨਾ ਕਿਤੇ ਸਾਡੇ ਅੰਡਰ 'ਚ ਹੈ, ਸਾਡੇ ਸਹੀ ਹਿਸਾਬ ਨਾਲ ਚੱਲ ਰਿਹਾ ਹੈ।
ਜੀ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸੋਚ ਸਾਡੀ ਜਿਹੜੀ ਹੈ ਕਿ ਸੋਚ ਤੇ ਡਿਪੈਂਡ ਕਰਦਾ ਕਿ ਆਪਾਂ ਕਿਸ ਤਰ੍ਹਾਂ ਸੋਚ ਰਹੇ ਹਾਂ। ਪਰ ਅੱਜ ਕੱਲ੍ਹ ਜਿਵੇਂ ਆਪਾਂ ਗੱਲ ਕਰੀਏ ਕਿ ਮੁੰਡੇ ਨੇ, ਸੌਰੀ, ਜਿਹੜੇ ਕੁੜੀਆਂ ਨੇ ਮੁੰਡਿਆਂ ਨਾਲੋਂ ਘੱਟ ਨਹੀਂ ਹੈ, ਪਰ ਹਰ ਇੱਕ ਦੀ ਸੋਚ ਅਲੱਗ-ਅਲੱਗ ਹੁੰਦੀ ਹੈ ਸਰ। ਕਿਸੇ ਦੀ ਕਈ ਵਾਰ ਕੀ ਹੁੰਦਾ, ਕੁੜੀਆਂ ਨੂੰ ਅਹਿਮੀਅਤ ਨਹੀਂ ਦਿੱਤੀ ਜਾਂਦੀ।
ਬਿਲਕੁਲ ਮੈਡਮ, ਦਿੱਤੀ ਨਹੀਂ ਜੀ ਜਾਂਦੀ। ਜੇ ਹੁਣ ਜੇ ਆਪਾਂ ਹੁਣ ਦਾ ਜੇ ਟਾਈਮ ਲਾਈਏ ਮੈਡਮ, ਅੱਗੇ ਅੱਗੇ ਫਰਕ ਪੈਂਦਾ ਜਾ ਰਿਹਾ ਜੀ।
ਹੂੰ
ਅੱਗੇ ਅੱਗੇ ਸਾਡੀ ਬੇਟੀ ਨੂੰ ਹੈ ਜਿਹੜਾ ਕਿਤੇ ਨਾ ਕਿਤੇ ਜਿਹਨੂੰ ਕਹਿੰਦੇ ਨੇ ਜੋ ਮਿਲਣਾ ਚਾਹੀਦਾ ਸੀ ਉਹ ਮਿਲਣਾ, ਅਸੀਂ ਦੇਖ ਰਹੇ ਹਾਂ ਵੀ ਉਹਨੂੰ ਉਹਦਾ ਹੱਕ ਜਾਂ ਅਧਿਕਾਰ ਮਿਲ ਰਿਹਾ, ਪਰ ਕਿਤੇ ਨਾ ਕਿਤੇ ਹਜੇ ਵੀ ਸਾਡੀ ਬੇਟੀ ਬਹੁਤ ਪਿਛੜੀ ਹੋਈ ਹੈ। ਸਾਡੀ ਬੱਚੀ ਅੱਜ ਦੇ ਜ਼ਮਾਨੇ 'ਚ ਬਹੁਤ ਪਿਛੜੀ ਹੋਈ ਹੈ, ਪਿਛੜ ਕੇ ਰਹਿ ਗਈ ਹੈ, ਕਿਉਂਕਿ ਪਹਿਲ ਮੁੰਡਿਆਂ ਨੂੰ ਦਿੱਤੀ ਜਾਂਦੀ ਹੈ। ਦੇਖੋ, ਅਸੀਂ ਚੈਨਲ ਤੇ ਬੋਲਦੇ ਹਾਂ, ਪਰਮਾਤਮਾ ਤੋਂ ਡਰ ਕੇ ਗੱਲ ਕਰਦੇ ਹਾਂ।
ਹੂੰ
ਜ਼ਿਆਦਾਤਰ ਜੇ ਤੁਸੀਂ ਪਰਸੈਂਟੇਜ ਦੀ ਗੱਲ ਕਰੋਗੇ, ਜ਼ਿਆਦਾਤਰ ਤੁਹਾਨੂੰ ਮੁੰਡਿਆਂ ਦੇ ਹੱਕ 'ਚ ਲੋਕ ਉਤਰਦੇ ਦਿਖਣਗੇ, ਚਾਹੇ ਉਹ ਮਾਂ ਹੋਵੇ ਚਾਹੇ ਪਿਤਾ ਹੋਵੇ। ਲੜਕੀਆਂ ਦੇ ਹੱਕ 'ਚ ਉਤਰਦੇ ਆ, ਲੇਕਿਨ ਕਿਤੇ ਨਾ ਕਿਤੇ ਅੰਕੜਿਆਂ 'ਚ ਘਾਟਾ ਆ ਜਾਂਦਾ ਵੀ ਲੜਕੀਆਂ ਪਿੱਛੇ ਰਹਿ ਜਾਂਦੀਆਂ।
ਜੀ, ਕਿਤੇ ਨਾ ਕਿਤੇ ਵਿਤਕਰਾ ਜ਼ਰੂਰ ਕੀਤਾ ਜਾਂਦਾ।
ਹਾਂ, ਵਿਤਕਰਾ ਲਾ ਲਓ ਜਾਂ ਲੜਕੇ ਨੂੰ ਪਹਿਲ ਲਾ ਲਓ ਵੀ ਲੜਕੇ ਨੂੰ ਪਹਿਲਾਂ ਦੇਣਾ, ਲੜਕੀ ਨੂੰ ਮਿਲੇ ਨਾ ਮਿਲੇ। ਹਾਲਾਂਕਿ ਬੇਟੀ ਕਿਤੇ ਨਾ ਕਿਤੇ ਚੰਗਾ ਕੰਮ ਵੀ ਕਰਦੀ ਹੈ, ਚੰਗਾ ਨਾਮ ਵੀ ਕਮਾਉਂਦੀ ਹੈ, ਚੰਗਾ ਪੜ੍ਹਾਈ ਲਿਖਾਈ ਵੀ ਕਰਦੀ ਹੈ।
ਹੂੰ
ਬੇਟਾ ਕਿਤੇ ਨਾ ਕਿਤੇ ਸ਼ਰਾਰਤਾਂ ਵੀ ਕਰਦਾ, ਕਿਤੇ ਨਾ ਕਿਤੇ ਝਗੜੇ ਵੀ ਕਰਦਾ ਜਾਂ ਕਿਤੇ ਨਾ ਕਿਤੇ ਉਲਾਂਭੇ ਵੀ ਲਿਆਉਂਦਾ। ਦੇਖੋ, ਫਿਰ ਉਸ ਬੱਚੀ ਨੂੰ ਕਿਤੇ ਨਾ ਕਿਤੇ ਪਿੱਛੇ ਕਰ ਦੇਣਾ, ਸਿਰਫ ਸਾਡੀ ਸੋਚ ਤੇ ਹੀ ਡਿਪੈਂਡ ਹੁੰਦਾ ਹੈ। ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ, ਜਨਤਾ ਨੂੰ, ਆਵਾਮ ਨੂੰ ਅਪੀਲ ਕਰਦੇ ਹਾਂ ਵੀ ਦੇਖੋ, ਬੇਟਾ ਹੋਵੇ ਬੇਟੀ ਹੋਵੇ, ਸਭ ਨੂੰ ਬਰਾਬਰ ਦਾ ਹੱਕ, ਬਰਾਬਰ ਦਾ ਅਧਿਕਾਰ ਦਿਓ। ਅੱਜ ਸਾਡੀ ਬੇਟੀ ਪਿੱਛੇ ਨਹੀਂ ਹੈਗੀ, ਜੇ ਬੇਟੀ ਨੂੰ ਅਸੀਂ ਸੋਚ 'ਚ ਪਿੱਛੇ ਰੱਖੂਗੇ ਤਾਂ ਉਹ ਪਿਛੜ ਕੇ ਰਹਿ ਜੂਗੀ।
ਜਿਵੇਂ ਸੰਜੀਵ ਜੀ, ਆਪਾਂ ਦੇਖਦੇ ਹਾਂ ਕਿ ਜੇ ਘਰ ਦੇ ਵਿੱਚ ਦੋ ਬੱਚੀਆਂ ਨੇ ਵੀ ਜਨਮ ਲੈ ਲਿਆ ਤਾਂ ਉਹ ਕਿਹਾ ਜਾਂਦਾ ਹੈ ਕਿ ਸਾਡੇ ਜਿਹੜੇ ਵੀ ਮੁੰਡਾ ਨਹੀਂ ਹੋਇਆ, ਬੇਟਾ ਨਹੀਂ ਹੋਇਆ, ਸਿਰਫ ਸਾਡੇ ਬੱਚੀਆਂ ਨੇ।
ਹਾਂ ਬਿਲਕੁਲ ਮੈਡਮ, ਦੇਖੋ ਕਰਮ ਲੈ ਕੇ ਆਉਣੀ ਹੈ ਜੀ।
ਹੂੰ
ਮੈਂ ਚਲੋ ਕਹਿਣਾ ਤਾਂ ਚਾਹੀਦਾ ਨਹੀਂ, ਮੈਂ ਕਾਫੀ ਵਾਰ ਚੈਨਲ ਤੇ ਗੱਲ ਕੀਤੀ ਹੈ ਮੈਡਮ। ਦੇਖੋ, ਮੇਰੇ ਦੋ ਭਰਾ ਹੈ ਜੀ, ਦੋਨਾਂ ਦੇ ਇੱਕ ਦੇ ਤਿੰਨ ਬੇਟੀਆਂ, ਇੱਕ ਦੇ ਇੱਕ ਬੇਟੀ ਹੈ ਜੀ, ਬੇਟਾ ਹੈ ਨਹੀਂ ਜੀ।
ਜੀ। ਹੂੰ
ਭੈਣ ਦੇ ਵੀ ਸਾਡੀ ਤੇ ਇੱਕ ਬੇਟਾ ਸੀਗਾ, ਉਹ ਪਤਾ ਨਹੀਂ ਕਿੱਥੇ ਚਲਾ ਗਿਆ, ਗੁੱਸੇ ਹੋ ਕੇ ਮੁੜ ਕੇ ਆਇਆ ਨਹੀਂ, ਜਵਾਨ ਬੇਟਾ ਸੀ।
ਹੂੰ
ਹੁਣ ਫਿਲਹਾਲ ਅਸੀਂ ਬੇਟੀਆਂ ਦੇ ਨਾਲ ਰਹਿ ਰਹੇ ਹਾਂ ਮਤਲਬ।
ਜੀ।
ਮੈਡਮ ਮਹਿਸੂਸ ਨਹੀਂ ਹੁੰਦਾ ਜੀ ਮੈਨੂੰ, ਮੈਂ ਸੱਚ ਧਰਮ ਜਾਣ ਕੇ ਕਹਿੰਦਾ, ਪ੍ਰਮਾਤਮਾ ਨੂੰ ਨੇੜੇ ਜਾਣ ਕੇ, ਮੈਨੂੰ ਮਹਿਸੂਸ ਨਹੀਂ ਜੀ ਹੁੰਦਾ ਵੀ ਸਾਡੀਆਂ ਉਹ ਬੇਟੀਆਂ ਕਿ ਬੇਟੇ ਆ। ਨਾ ਤਾਂ ਮੈਡਮ ਉਹਨਾਂ ਦੀ ਸ਼ਿਕਾਇਤ, ਹਰ ਫਿਰ ਪਰਸੈਂਟੇਜ ਨੰਬਰ ਉੱਪਰ ਘਰ ਦੇ ਕੰਮ 'ਚ ਇੱਕ ਨੰਬਰ, ਬਾਹਰ ਬੇਟਿਆਂ ਵਾਲਾ ਕੰਮ ਕਰਨ ਜਾਂਦੀ ਹੈ, ਐਕਟਿਵਾ ਤੇ ਸਕੂਟਰੀ ਤੇ ਜੋ ਵੀ ਹੈਗਾ ਕੰਮ ਕਰਦੀ ਹੈ।
ਹੂੰ
ਕਹਿਣ ਦਾ ਮਤਲਬ ਇਹ ਸਾਨੂੰ ਜੇ ਬੱਚੀਆਂ ਸਾਡੀ, ਇਹ ਨਹੀਂ ਹੈ ਮੈਂ ਚੈਨਲ ਤੇ ਬੋਲਦਾ ਇਸ ਕਰਕੇ ਕਰ ਰਿਹਾ, ਕਹਿ ਰਿਹਾ, ਕਹਿਣ ਦਾ ਮਤਲਬ ਜੇ ਬੱਚੀਆਂ ਸਾਡੀਆਂ ਕਿਤੇ ਨਾ ਕਿਤੇ ਸਾਡੇ ਅੰਡਰ ਜਾਂ ਸਾਡੇ ਕਹਿਣ 'ਚ, ਚਾਹੇ ਬੱਚੀ ਆ ਚਾਹੇ ਬੱਚਾ ਹੈ, ਫਿਰ ਕਿਤੇ ਨਾ ਕਿਤੇ ਜਿਹੜਾ ਹੁੰਦਾ ਪ੍ਰਮਾਤਮਾ ਦਾ ਸ਼ੁਕਰ ਅਸੀਂ ਮਨਾਉਂਦੇ ਹਾਂ ਵੀ ਚਾਹੇ ਬੇਟੀ ਆ ਚਾਹੇ ਬੇਟਾ ਹੈ ਜੀ, ਚਾਹੇ ਬੇਟੀ ਹੈ ਚਾਹੇ ਬੇਟਾ, ਕਿਤੇ ਨਾ ਕਿਤੇ ਪ੍ਰਮਾਤਮਾ ਦਾ ਸਾਨੂੰ ਸ਼ੁਕਰਗੁਜ਼ਾਰਨਾ ਚਾਹੀਦਾ ਜੀ।
ਹੂੰ ਹੂੰ ਜੀ ਜੀ ਸੰਜੀਵ ਜੀ, ਇੱਕ ਆਪਣਾ ਕਾਲਰ ਜੁੜੇ ਨੇ।
ਜੀ ਮੈਡਮ ਜੀ।
ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਸਰ, ਕਿੱਥੋਂ ਬੋਲ ਰਹੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਮਾਲਵਿੰਦਰ, ਜੋ ਆਪਾਂ ਅੱਜ ਦੇ ਵਿਸ਼ੇ ਤੇ ਗੱਲ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਸੀਐਮੱ ਭਗਵੰਤ ਮਾਨ ਦੇ ਘਰ ਜਿਹੜੀਆਂ ਕਿਲਕਾਰੀਆਂ ਗੁੰਜੀਆਂ ਨੇ, ਬੇਟੀ ਨੇ ਜਨਮ ਲਿਆ।
ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਜੀ।
ਜੋ ਲక్ష్ਮੀ ਪੈਦਾ ਹੋਈ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੁਬਾਰਕਾਂ ਹੋਣ।
ਹੂੰ।
ਜੋ ਲక్ష్ਮੀ ਆ, ਪਰਮਾਤਮਾ ਦਾ ਦੂਜਾ ਰੂਪ ਹੁੰਦੀ ਆ ਮਾਂ ਦਾ।
ਜੀ।
ਤੇ ਬਹੁਤ ਕੁਛ ਸੇਧ ਲੈ ਕੇ ਇਹ ਸਿੱਖਣਗੇ।
ਹੂੰ।
ਮਾਂ ਧੀ ਹੁੰਦੀ ਆ ਤਾਂ ਮਾਂ ਬਣਦੀ ਆ, ਮਾਂ ਤੋਂ ਸੱਸ ਬਣਦੀ ਆ, ਪਰ ਪੀੜ੍ਹੀ ਦੇ ਵਿੱਚ ਵਾਧਾ ਹੋਊਗਾ। ਪੁੱਤ ਹੁੰਦੇ ਨੇ, ਉਹ ਸਿਆਣੇ ਕਹਿੰਦੇ ਨੇ ਦੁੱਧ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ। ਮਾਂ ਬਹੁਤ ਆਪਦੇ ਮਾਂ ਬਾਪ ਦਾ ਸਤਿਕਾਰ ਕਰਦੀਆਂ ਨੇ।
ਹੂੰ।
ਮੈਂ ਤਾਂ ਕਹਿਣਾ ਮੁਬਾਰਕਾਂ ਹੋਣ ਮੁੱਖ ਮੰਤਰੀ ਸਾਹਿਬ ਨੂੰ। ਧੀਆਂ ਦੀ ਵੀ ਕੀ ਹੁੰਦੇ ਨੇ, ਜਿਹੜੀ ਗੱਲ ਤੁਹਾਡੇ ਚੈਨਲ ਤੇ ਚੱਲ ਰਹੀ ਆ, ਨਹੀਂ ਮੁੰਡਿਆਂ ਦੀ ਤਾਂ ਹਰ ਇੱਕ ਚੱਲਦੀ ਆ।
ਹੂੰ।
ਤੁਹਾਡਾ ਚੈਨਲ ਵੀ ਵਧਾਈ ਦਾ ਪਾਤਰ ਆ, ਜਿਹੜਾ ਲੋਕਾਂ ਨੂੰ ਸਾਰਿਆਂ ਨੂੰ ਦੱਸ ਰਿਹਾ ਵੀ ਮੁੱਖ ਮੰਤਰੀ ਸਾਹਿਬ ਦੇ ਧੀ ਆਈ ਆ ਘਰੇ।
ਜੀ। ਹੂੰ।
ਮੈਂ ਤਾਂ ਇਹੀ ਕਹਿਣਾ ਵੀ ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੇ, ਇਹੀ ਕਹਿਣਾ ਚਾਹੁੰਦਾ ਜੀ ਮੈਂ ਤਾਂ।
ਜੀ।
ਵੀ ਮਾਵਾਂ ਨੇ ਜਿਹੜੀਆਂ ਧੀਆਂ ਨੇ, ਪਰ ਮੈਂ ਦੇਖਿਆ ਸਮਾਜ ਦੇ ਵਿੱਚ ਜਿੰਨਾ ਧੀ ਆਪਦੇ ਬਾਪ ਦਾ ਕਰਦੀ ਆ ਨਹੀਂ ਕਰਦੀ, ਪੁੱਤ ਨਹੀਂ ਕਰਦੇ।
ਹੂੰ।
ਪੁੱਤ ਮੈਂ ਅੱਜ ਕੱਲ੍ਹ ਦੇਖੇ ਨੇ, ਬਹੁਤ ਘਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਤੇ ਮਾਂ ਬਾਪਾਂ ਦੀ ਜਿੰਨੀ ਦੁਰਦਸ਼ਾ ਪੁੱਤ ਕਰਦੇ ਨੇ, ਪਰ ਧੀਆਂ ਫੇਰ ਵੀ ਆਪਦੇ ਮਾਪਿਆਂ ਦੀ, ਆਪਦੇ ਭਾਈ ਦੇ ਘਰ ਦੀ ਸੁੱਖ ਜ਼ਰੂਰ ਮੰਗਦੀਆਂ ਨੇ।
ਸਰ, ਫਿਰ ਵੀ ਮਾਲਵਿੰਦਰ ਜੀ, ਕਿ ਹਰ ਇੱਕ ਦੀ ਜਿਹੜੀ ਸੋਚ ਤੇ ਡਿਪੈਂਡ ਕਰਦਾ ਹੈ ਕਿ ਹਰ ਇੱਕ ਦੀ ਥਿੰਕਿੰਗ ਕੋਈ ਕਿਸੇ ਦੀ ਚੰਗੀ ਹੁੰਦੀ ਹੈ, ਕਿਸੇ ਦੀ ਮਾੜੀ ਹੁੰਦੀ ਹੈ।
ਦੇਖੋ ਜੀ, ਸੋਚ ਤਾਂ ਚਲੋ ਚੰਗੀ ਆ ਮਾੜੀ ਆ, ਉਹ ਆਪਣੇ ਆਪਣੇ ਸਮਾਜ ਦਾ, ਪਰ ਜਿਹੜੀ ਸੋਚ ਨਾਲ ਮੈਂ ਦੇਖ ਰਿਹਾ, ਪਰ ਮੈਂ ਤਾਂ ਕਹਿੰਦਾ ਨਹੀਂ ਵੀ ਪੁੱਤਾਂ ਨਾਲੋਂ ਘੱਟ ਨੇ, ਪੁੱਤਾਂ ਨਾਲੋਂ ਤਾਂ ਵੱਧ ਕੇ ਨੇ।
ਹੂੰ। ਜੀ। ਦੇਖੋ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਅੱਜ ਕੱਲ੍ਹ ਜਿਹੜੀਆਂ ਧੀਆਂ ਨੇ ਪੁੱਤਾਂ ਨਾਲੋਂ ਘੱਟ ਨਹੀਂ ਹੈ, ਕਿਉਂਕਿ ਪੁੱਤਾਂ ਨਾਲੋਂ ਵੀ ਅੱਗੇ ਵੱਧ ਕੇ ਜਿਹੜੀਆਂ ਹਰ ਡਿਪਾਰਟਮੈਂਟ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ।
ਪਰ ਦੇਖੋ ਹਾਂ ਦੇਖੋ ਜੀ, ਪਰ ਜਿਹੜਾ ਸਾਡੇ ਪ੍ਰਧਾਨ ਮੰਤਰੀ ਕਹਿੰਦੇ ਤੇ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਕਿਤੇ ਨਹੀਂ ਦਿਖ ਰਹੀ।
ਹੂੰ।
ਜੇ ਪਰ ਸਾਡੇ ਪ੍ਰਧਾਨ ਮੰਤਰੀ ਇਹ ਕਹਿੰਦੇ ਬੇਟੀ ਬਚਾਓ ਬੇਟੀ ਪੜ੍ਹਾਓ, ਤੇ ਸਾਡੇ ਸਮਾਜ ਨੇ ਹੋਰ ਕੁੜੀਆਂ ਨੇ ਬਹੁਤ ਤਰੱਕੀ ਕਰਨੀ ਸੀ। ਪਰ ਇਹ ਗੱਲਾਂ ਇਹ ਰਹਿ ਗਈਆਂ ਸਾਡੇ ਪ੍ਰਧਾਨ ਮੰਤਰੀ ਦੇ, ਇਹ ਤਾਂ ਲੋਕਾਂ ਦੇ ਬਸ ਪੁਲਾਂ ਦੇ ਉੱਤੇ, ਬੋਰਡਾਂ ਦੇ ਉੱਤੇ ਬੇਟੀ ਬਚਾਓ ਬੇਟੀ ਪੜ੍ਹਾਓ, ਪਰ ਬੇਟੀ ਦੇ ਪੂਰਾ ਗਰਾਊਂਡ ਜ਼ੀਰੋ ਤੋਂ ਧਿਆਨ ਨਹੀਂ ਦਿੱਤਾ।
ਹੂੰ।
ਨਹੀਂ ਕੁੜੀਆਂ ਦੇਖੋ, ਉਹ ਖਿਡਾਰੀ ਵੀ ਤੇ ਦੇਖੋ ਉਹਨਾਂ ਨੇ ਕਿੰਨਾ ਧਰਨਾ ਲਾਇਆ ਕੁੜੀਆਂ ਨੇ, ਪਰ ਸਾਡੇ ਪ੍ਰਧਾਨ ਮੰਤਰੀ ਦੇ ਹੱਥ ਖਾਲੀ ਦੇ ਖਾਲੀ ਰਹੇ। ਕੋਈ ਇਹਨਾਂ ਦੀ ਬੇਟੀ ਪੜ੍ਹਾਓ ਬੇਟੀ ਪੜ੍ਹਾਓ ਤੇ ਦੇਖੋ ਖੇਡਾਂ ਦੇ ਵਿੱਚ ਇੰਨੀਆਂ ਇੰਨੀਆਂ ਮੱਲਾਂ ਮਾਰ ਕੇ ਤਗਮੇ ਲੈ ਕੇ ਆਈਆਂ, ਪਰ ਬਹੁਤ ਸ਼ਰਮ ਦੀ ਗੱਲ ਆ, ਕਿਹੜਾ ਅੱਜ ਧੀਆਂ ਨੂੰ ਪੜ੍ਹਾਉਣ ਨੂੰ, ਕਿਹੜਾ ਖਿਡਾਰੀ ਬਣਾਉਣ ਨੂੰ ਜੀ ਕਰਦਾ ਜਦੋਂ ਸਾਨੂੰ ਇਨਸਾਫ ਨਹੀਂ ਮਿਲਿਆ।
ਹੂੰ। ਜੀ, ਉਹੀ ਹੈ, ਦੇਖੋ ਇਨਸਾਫ ਦੀ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹਦੇ ਵੱਲ ਜਿਹੜੇ ਜਿਵੇਂ ਕੁੜੀਆਂ ਨੇ ਬੜਾ ਬਹੁਤ ਜਿਹੜਾ ਪ੍ਰੋਟੈਸਟ ਵੀ ਕੀਤੇ ਸੀਗੇ, ਪਰ ਉਹਨਾਂ ਦੀ ਕੋਈ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਕਿ ਇਹਨਾਂ ਵੱਲ ਜ਼ਰੂਰ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਧੀਆਂ ਨੇ ਜਿਹੜਾ ਹੈ ਵੰਸ਼ ਵੀ ਅੱਗੇ ਵਧਾਉਂਦੀਆਂ ਨੇ, ਕਿ ਇਹਨਾਂ ਬਿਨਾਂ ਜਿਹੜਾ ਘਰ ਨਹੀਂ ਚੱਲ ਸਕਦਾ।
ਦੇਖੋ ਜੀ, ਜਿਵੇਂ ਹਰ ਇੱਕ ਮਾਤਾ ਭੈਣਾਂ ਘਰਾਂ ਦੇ ਵਿੱਚ ਘਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿਵੇਂ ਕਿਸਾਨ ਨੇ ਜਾਂ ਕੋਈ ਦੁਕਾਨਦਾਰ ਆ, ਕੋਈ ਬਿਜ਼ਨਸਮੈਨ ਆ, ਉਹਨੂੰ ਬਾਹਰਲੇ ਕੰਮ ਦਾ ਤਜਰਬਾ ਹੁੰਦਾ।
ਹੂੰ
ਆਪਣੀਆਂ ਭੈਣਾਂ ਨੂੰ, ਧੀਆਂ ਨੂੰ ਸਭ ਘਰ ਦਾ ਤਜਰਬਾ, ਘਰ ਕਿਵੇਂ ਚਲਾਈਦਾ, ਘਰ ਕਿਵੇਂ ਸਾਂਭੀਦਾ, ਕਿਵੇਂ ਬੱਚਿਆਂ ਨੂੰ ਪੜ੍ਹਾਈਦਾ, ਕਿਵੇਂ ਬੱਚਿਆਂ ਤੱਕ ਆਪਦੇ, ਚਾਹੇ ਜਵਾਨ ਹੋ ਜੇ, ਬੁੱਢਾ ਹੋ ਜੇ, ਮਾਂ ਤਾਂ ਆਪਦੇ ਪੁੱਤ ਨੂੰ ਇਹ ਫੇਰ ਵੀ ਬੱਚਾ ਕਹਿੰਦੀ ਆ।
ਹੂੰ ਜੀ, ਕਿਉਂਕਿ ਦੇਖੋ ਜਿਵੇਂ ਤੁਸੀਂ ਗੱਲ ਕੀਤੀ ਕਿ ਘਰ ਦੇ ਵਿੱਚ ਜਿਹੜੀ ਮਹਿਲਾਵਾਂ ਹੁੰਦੀਆਂ ਨੇ, ਜੇਕਰ ਉਹ ਇੱਕ ਦਿਨ ਲਈ ਬਾਹਰ ਚਲੇ ਜਾਣ ਤਾਂ ਘਰ ਦੇ ਵਿੱਚ ਇੱਕ ਹਨੇਰਾ ਛਾ ਜਾਂਦਾ ਹੈ, ਕਿਉਂਕਿ ਹਰ ਉਹ ਕਹਿੰਦੇ ਹੁੰਦੇ ਨੇ ਕੰਮ ਦਾ ਉਹਨਾਂ ਨੂੰ ਪਤਾ ਹੁੰਦਾ ਹੈ, ਹਰ ਇੱਕ ਦੇ ਘਰ ਦਾ ਜਿਹੜਾ ਹੈ ਮਤਲਬ ਕਿ ਆਪਣੇ ਆਪਣੇ ਘਰ ਨੂੰ ਸੰਭਾਲਣ ਦਾ ਉਹਨਾਂ ਨੂੰ ਤਰੀਕਾ ਪਤਾ ਹੁੰਦਾ ਹੈ।
ਦੇਖੋ ਜੀ, ਜਦੋਂ ਆਪਣੇ ਕੋਈ ਵਿਆਹ ਸ਼ਾਦੀ ਹੋ ਜੇ ਜਾਂ ਮਹਿਲਾ ਆਪਦੇ ਪੇਕੀ ਵਗ ਜਾਂਦੀ ਆ ਜਾਂ ਕੋਈ ਵੀ ਕਿਤੇ ਵਗ ਜਾਓ, ਜਦੋਂ ਉਹਨੇ ਆਉਣਾ ਪਹਿਲਾਂ ਆਪਦੇ ਸਾਰੇ ਹੋਰ ਕੰਮ ਕਾਰ ਛੱਡ ਕੇ ਆਪਦੇ ਜਿਹੜੀਆਂ ਚੀਜ਼ਾਂ ਖਿੰਡੀਆਂ ਫਿਰੀਆਂ ਨੇ, ਜਿਹੜੀ ਉਹਦੀ ਮਨਪਸੰਦ ਤੋਂ ਉਰਾਂ ਪਰਾਂ ਧਰੀਆਂ ਹੁੰਦੀਆਂ ਨੇ, ਪਹਿਲਾਂ ਉਹਨੇ ਰਸੋਈ ਦੇ ਵਿੱਚ ਆਪਣਾ ਸਾਰਾ ਸਮਾਨ ਸਾਂਭਦੀ ਆ, ਹੋਰ ਬਾਕੀ ਗੱਲਾਂ ਬਾਅਦ ਦੀਆਂ ਹੁੰਦੀਆਂ ਨੇ।
ਹੂੰ ਹੂੰ ਜੀ, ਉਹ ਇਹ ਦੇਖੋ ਜਿਵੇਂ ਹੁਣ ਅੱਜ ਕੱਲ੍ਹ ਜਿਹੜੀਆਂ ਪੁੱਤਾਂ ਨਾਲੋਂ ਧੀਆਂ ਘੱਟ ਨਹੀਂ ਹੈ, ਕਿਉਂਕਿ ਹਰ ਡਿਪਾਰਟਮੈਂਟ ਦੇ ਵਿੱਚ ਇਹ ਮੱਲਾਂ ਮਾਰ ਰਹੀਆਂ ਨੇ।
ਤਾਂ
ਬਾਕੀ ਕੀ ਹੈ ਕਿ ਪੜ੍ਹਾਈ ਦੀ ਗੱਲ ਕਰੀਏ ਕਿ ਸਾਰਿਆਂ ਨਾਲੋਂ ਅੱਗੇ ਨੇ, ਕਿਉਂਕਿ ਮੁੰਡੇ ਅੱਜ ਕੱਲ੍ਹ ਆਪਾਂ ਦੇਖਦੇ ਕਿ ਸਾਰੇ ਮੁੰਡਿਆਂ ਨੂੰ ਨਹੀਂ ਕਹਿੰਦੇ ਕਿ ਮਿਹਨਤ ਕਰਨ ਤੋਂ ਵੀ ਥੋੜ੍ਹਾ ਜਿਹਾ ਅੱਜ ਕੱਲ੍ਹ ਬੱਚੇ ਬਹੁਤ ਘੱਟ ਮਿਹਨਤ ਕਰਦੇ ਨੇ।
ਦੇਖੋ ਜੀ, ਬਸ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਧੀਆਂ ਨੇ ਪਹਿਲਾਂ ਆਪਣੇ ਦੇਖ ਵਿਚਾਰੀਆਂ ਦਾ ਘਰ ਨਹੀਂ ਹੁੰਦਾ ਧੀਆਂ ਦਾ ਪਿਤਾ ਦੇ ਘਰੇ, ਫਿਰ ਜਾ ਕੇ ਗਾਹਾਂ ਸਹੁਰਿਆਂ ਦਾ ਘਰ ਸਾਂਭਦੀਆਂ ਨੇ।
ਹੂੰ
ਪੁੱਤ ਤਾਂ ਘਰੇ, ਉਹ ਸਿਆਣੇ ਕਹਿੰਦੇ ਨੇ ਮਾਂ ਨੇ ਪਕਾ ਲੀਆਂ ਪੁੱਤ ਨੇ ਖਾ ਲੀਆਂ, ਧੀ ਨੇ ਪਕਾਈਆਂ ਘਰੇ ਪਹਿਲਾਂ, ਫਿਰ ਜਾ ਕੇ ਸਹੁਰਿਆਂ ਦੇ ਘਰੇ ਪਕਾਉਂਦੀ ਆ ਜਾ ਕੇ।
ਹੂੰ
ਉਹਦਾ ਤਾਂ ਮੈਂ ਤਾਂ ਅਸਲੀ ਘਰ ਤਾਂ ਸਹੁਰੇ ਸਮਝਦਾ। ਪਹਿਲਾਂ ਵਿਚਾਰੀ ਥੋੜਾ ਟਾਈਮ ਲਾ ਲਓ 18-20 ਸਾਲ ਤੱਕ ਜਿੰਨਾ ਆਪਣੇ ਮਾਪਿਆਂ ਦਾ ਕਰਦੀ ਆ, ਫਿਰ ਗਾਂਹ ਆਪਦੇ ਸਹੁਰਿਆਂ ਨਾਲ ਜਾ ਕੇ ਕਰਦੀ ਆ।
ਹੂੰ
ਉਹਨਾਂ ਨੂੰ ਵੀ ਆਪਦੇ ਮਾਪੇ ਜਿੰਨਾ ਪਿਆਰ ਦਿੰਦੀ ਆ ਉਹਨਾਂ ਦੇ ਘਰੇ ਜਾ ਕੇ। ਪਰ ਬਦਕਿਸਮਤ ਲੋਕ ਨੇ ਜਿਹੜੇ ਕੀ ਹੁੰਦੇ ਨੇ, ਆਪਦੀ ਧੀ ਨੂੰ, ਨੂੰਹ ਨੂੰ ਧੀ ਨਹੀਂ ਬਣਾ ਕੇ ਰੱਖਦੇ, ਉਹਨਾਂ ਘਰਾਂ 'ਚ ਕਲੇਸ਼ ਪੈਂਦਾ।
ਹੂੰ
ਉਹ ਸਿਆਣੇ ਕਹਿੰਦੇ ਨੇ ਜੇ ਆਹ ਆਪਣੇ ਤੀਆਂ ਦੇ ਵਿੱਚ ਕੁੜੀਆਂ ਗਾਉਂਦੀਆਂ ਕਹਿੰਦੀਆਂ ਹੁੰਦੀਆਂ ਨੇ, ਜੇ ਸੱਸ ਮਾਂ ਬਣ ਜੇ ਕਹਿੰਦੀ ਪੇਕੇ ਗਾਸ ਨੂੰ ਜਾਵਾਂ।
ਹੂੰ ਕਿਉਂਕਿ ਉਹਨੂੰ ਜਿਹੜਾ ਉਹ ਆਪਾਂ ਆਪਣੇ ਵੱਲੋਂ ਜਿਹੜਾ ਪਿਆਰ ਸਤਿਕਾਰ ਜ਼ਰੂਰ ਦਿੰਦੇ ਆ, ਕਈ ਵਾਰ ਅੱਗੇ ਉਹਨੂੰ ਬਣਦਾ ਮਾਨ ਸਨਮਾਨ ਨਹੀਂ ਮਿਲਦਾ।
ਇਹੀ ਤਾਂ ਜੀ ਸਾਡੇ ਸਮਾਜ ਦੀ ਬਦਕਿਸਮਤੀ ਆ। ਜੇ ਉਹਨਾਂ ਨੂੰ ਬਣਦਾ ਸਮਾਨ ਮਿਲ ਜੇ, ਮੈਂ ਕਹਿਣਾ ਕਿ ਹੁੰਦੇ ਨੇ ਹਰ ਇੱਕ ਬੰਦਾ ਜਿਹੜਾ, ਹਰ ਇੱਕ ਬੰਦਾ ਇਹ ਦੇਖੋ ਜਿਹੜੀ ਦੁਸ਼ਮਣ ਆ, ਭੈਣ ਹੋਵੇ ਵੀ ਮਾਂ ਹੋਵੇ, ਜੇ ਘਰੇ ਕੁੜੀ ਆ ਜੇ ਮੱਥੇ ਤੇ ਹੱਥ ਮਾਰਨੀ ਆ, ਪੱਥਰ ਆ ਗਿਆ ਸਾਡੇ ਘਰੇ।
ਹੂੰ ਹੂੰ
ਇਹ ਕੀ ਪਤਾ ਕਿ ਉਹਨਾਂ ਨੇ ਮੁੰਡੇ ਨੇ, ਮੈਂ ਵਾਅਦੇ ਨਾਲ ਕਹਿ ਸਕਦਾ ਵੀ ਪੁੱਤ ਜਿੰਨਾ ਮਰਜ਼ੀ ਸਹੀ ਹੋਵੇ, ਪਰ ਧੀ ਕਦੇ ਵੀ ਫੇਰ ਵੀ ਆਪਣੇ ਮਾਪਿਆਂ ਦਾ, ਆਪਦੇ ਭਾਈਆਂ ਦਾ ਸੁੱਖ ਮੰਗਦੀ ਆ ਘਰੇ ਆਪਣੇ ਸਹੁਰੇ ਬੈਠੀ ਵੀ।
ਹੂੰ ਜੀ।
ਕਿਉਂ ਤਿਉਹਾਰ ਆਉਂਦੇ ਨੇ, ਮਾਪਿਆਂ ਤੇ ਆਸ ਹੁੰਦੀ ਆ, ਮਾਪਿਆਂ ਨੂੰ ਵੀ ਆਸ ਹੁੰਦੀ ਆ ਵੀ ਆਪਣੀ ਧੀ ਦਾ ਸੰਧਾਰਾ ਦੇ ਕੇ ਆਈਏ। ਹਮੇਸ਼ਾ ਯਾਦ ਰੱਖਦਾ ਮੈਂ ਕਹਿਣਾ ਹੁੰਦਾ ਵੀ ਜੇ ਆਪਾਂ ਵੀ ਕਦੇ ਵੀ ਸੰਧਾਰਾ ਦੇਣਾ, ਜੇ ਆਪਣੀਆਂ ਭੂਆ ਦੀ, ਮਾਸੀ ਦੀ ਆ, ਮੈਂ ਜ਼ਿਮੀਂਦਾਰਾਂ ਨੂੰ ਇਹ ਕਹਿਣਾ ਹੁੰਦਾ ਵੀ ਕਦੇ ਵੀ ਆਪਣਾ ਜਿਹੜੇ ਝਾੜ ਹੁੰਦਾ ਮਤਲਬ ਫਸਲ ਦਾ, ਜੇ ਉਹ ਝਾੜ ਵੀ ਦੇ ਦੇਣ, ਉਹ ਤੁਹਾਡੇ ਘਰ ਦਾ ਵੀ ਕੀ ਹੁੰਦੇ ਨੇ, ਉਹ ਕੁੜੀ ਦੇ ਜਿਹਦੇ ਆਪਣੇ ਭੂਆ ਦੇ ਚਾਚੇ ਦੀ ਸੰਧਾਰਾ ਦੇ ਕੇ ਉਹਦਾ ਤੁਹਾਡੇ ਖੇਤ ਦੇ ਵਿੱਚ ਹੋਊਗਾ।
ਹੂੰ।
ਦਿੱਤਾ ਹੋਇਆ ਦਾਨ ਕਦੇ ਨਹੀਂ ਆਲਾ ਜਾਂਦਾ ਧੀਆਂ ਨੂੰ।
ਜੀ। ਜੀ, ਇਹ ਹੈ ਕਿ ਜ਼ਰੂਰ ਜਿਹੜਾ ਆਦਰ ਸਤਿਕਾਰ ਧੀਆਂ ਦਾ ਕਰਨਾ ਚਾਹੀਦਾ ਹੈ। ਜਿਵੇਂ ਅੱਜ ਬਹੁਤ ਹੀ ਵਧੀਆ ਕਹਿ ਦਿੰਦੇ ਆਪਾਂ, ਖੁਸ਼ੀ ਦੀ ਗੱਲ ਹੈ ਪੰਜਾਬ ਦੇ ਲਈ ਕਿ ਲਕਸ਼ਮੀ ਨੇ ਜਨਮ ਲਿਆ ਜਿਹੜਾ ਸੀਐਮੱ ਭਗਵੰਤ ਮਾਨ ਜੀ ਦੇ ਘਰ।
ਦੇਖੋ ਜੀ, ਮੈਂ ਤਾਂ ਆਪ ਹੀ ਕਹਿ ਰਿਹਾ, ਦੇਖੋ ਭਗਵੰਤ ਮਾਨ ਨੂੰ ਵੀ, ਪਰ ਸਿਆਣੇ ਕਹਿੰਦੇ ਨੇ ਜਿਨ੍ਹਾਂ ਦੇ ਘਰੇ ਪੁੱਤ ਹੁੰਦਾ ਉਹਨਾਂ ਨੂੰ ਧੀਆਂ ਦਾ ਦੁੱਖ ਦਾ ਨਹੀਂ ਪਤਾ ਹੁੰਦਾ ਹੈਗਾ।
ਹੂੰ।
ਜਿਹਦੇ ਘਰੇ ਮੁੰਡੇ ਹੀ ਹੁੰਦੇ ਨੇ ਘਰੇ, ਕਿਉਂ ਉਹਨਾਂ ਨੂੰ ਪਤਾ ਹੀ ਨਹੀਂ ਕਿਤੇ ਜਾਣ ਆਉਣ ਦਾ ਹੈਗਾ, ਜੇ ਕਿਸੇ ਨਾਲ ਲੜਦੇ ਨੇ ਜਾਂ ਮਿਹਣੇ ਤਾਨੇ ਕੋਈ ਗੱਲ ਹੁੰਦੇ ਨੇ। ਜਿਹਦੇ ਘਰੇ ਧੀ ਹੋਵੇ ਜਾਂ ਭੈਣ ਹੋਵੇ, ਉਹਨੂੰ ਫਿਰ ਸੋਚ ਕੇ ਹਰ ਇੱਕ ਗੱਲ ਬੋਲਦਾ ਬੰਦਾ, ਨਹੀਂ ਤਾਂ ਫਿਰ ਜਿਹੋ ਜਿਹਾ ਮੂੰਹ ਆਇਆ ਉਹੋ ਜਿਹਾ ਬੋਲੀ ਜਾਂਦਾ ਹੁੰਦਾ।
ਜੀ। ਜੀ ਮਾਲਵਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, ਧੰਨਵਾਦ।
ਇਹ ਸੀ ਸੰਗਰੂਰ ਤੋਂ ਮਾਲਵਿੰਦਰ ਜੀ, ਜੋ ਸਾਡੇ ਨਾਲ ਲਾਈਵ ਪ੍ਰੋਗਰਾਮ ਵਿੱਚ ਜੁੜਦੇ ਹੁੰਦੇ ਨੇ ਤੇ ਆਪਣੇ ਬਹੁਤ ਹੀ ਵਧੀਆ ਜਿਹੜੇ ਨੇ ਵਿਚਾਰ ਰੱਖਦੇ ਨੇ ਕਿ ਇਹਨਾਂ ਨੇ ਵੀ ਸੀਐਮੱ ਭਗਵੰਤ ਮਾਨ ਜੀ ਨੂੰ ਸਾਡੇ ਚੈਨਲ ਦੇ ਰਾਹੀਂ ਮੁਬਾਰਕਾਂ ਦਿੱਤੀਆਂ ਨੇ। ਹੈਲੋ। ਹੈਲੋ।
ਹੈਲੋ।
ਹਾਂਜੀ ਸੰਜੀਵ ਜੀ।
ਹਾਂਜੀ ਮੈਡਮ, ਹਾਂਜੀ।
ਹਾਂਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਮਾਲਵਿੰਦਰ ਜੀ ਵੀ ਗੱਲ ਕਰ ਰਹੇ ਸੀਗੇ, ਧੀਆਂ ਬਾਰੇ ਕਹਿ ਰਹੇ ਸੀ ਕਿ ਧੀਆਂ ਨੂੰ ਸਤਿਕਾਰ ਜ਼ਰੂਰ ਦੇਣਾ ਚਾਹੀਦਾ ਹੈ। ਕੀ ਹੁੰਦਾ ਹੈ, ਜਿਵੇਂ ਪੇਕੇ ਘਰ ਉਹਨਾਂ ਨੂੰ ਪਿਆਰ ਦੇ ਨਾਲ ਰੱਖਿਆ ਜਾਂਦਾ, ਕਈ ਵਾਰ ਸਹੁਰੇ ਘਰ ਜਾ ਕੇ ਉਹਨਾਂ ਨੂੰ ਉਹ ਉਵੇਂ ਦਾ ਜਿਹੜਾ ਹੈ ਮਾਨ ਸਨਮਾਨ ਨਹੀਂ ਮਿਲਦਾ।
ਹਾਂ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਇਹ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਜੇ ਤੁਸੀਂ ਆਪਣੀ ਧੀਆਂ ਨੂੰ ਅੱਗੇ ਸੁੱਖ ਦੇਖਣਾ ਚਾਹੁੰਦੇ ਆ ਤਾਂ ਘਰ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ, ਸੰਸਕਾਰਾਂ ਦੇ ਨਾਲ ਨਾਲ ਘਰ ਦਾ ਕੰਮ ਸਿਖਾਉਣਾ ਜ਼ਰੂਰੀ ਹੈ, ਕਿਉਂਕਿ ਤਾਂ ਜੋ ਬੱਚੀ ਅੱਗੇ ਜਾ ਕੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਉਹਨੂੰ ਦੁੱਖ ਨਾ ਆਵੇ, ਸੰਕਟ ਨਾ ਆਵੇ ਜੀ।
ਹੂੰ। ਜੀ।
ਅਸੀਂ ਅੱਜ ਬੱਚੀ ਨੂੰ ਲਾਡ ਪਿਆਰ ਇੰਨਾ ਕਰ ਦਿੰਦੇ ਹਾਂ, ਰੋਟੀ ਬਣਾਉਣ ਤੋਂ ਦੂਰ ਕਰ ਦਿੰਦੇ ਹਾਂ, ਉਹਨੂੰ ਦਾਲ ਸਬਜ਼ੀਆਂ ਤੋਂ ਦੂਰ ਕਰ ਦਿੰਦੇ ਹਾਂ, ਕਿਤੇ ਨਾ ਕਿਤੇ ਪੜ੍ਹਾਈ ਉਹਦੀ ਜੋਬ ਪੜ੍ਹਾਈ ਦੇ ਨਾਲ ਨਾਲ ਮੈਡਮ ਅਗਰ ਕਿਤੇ ਨਾ ਕਿਤੇ ਰਸੋਈ ਦਾ, ਚੁੱਲ੍ਹੇ ਚੌਂਕੇ ਦਾ ਕੰਮ ਬੇਟੀ ਸਾਡੀ ਕਰਦੀ ਹੋਊਗੀ ਤਾਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਮੁਸ਼ਕਲ ਪੈਦਾ ਨਹੀਂ ਜੀ ਹੁੰਦੀ।
ਹੂੰ। ਜੀ ਜੀ, ਇਹ ਵੀ ਬਹੁਤ ਜ਼ਰੂਰੀ ਜਿਹੜੇ ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕੀਤੀ ਹੈ ਸੰਜੀਵ ਜੀ, ਜਿਵੇਂ ਕਿ ਪੜ੍ਹਾਈ ਦੇ ਨਾਲ ਨਾਲ ਘਰ ਦੇ ਕੰਮ ਆਉਣੇ ਵੀ ਬਹੁਤ ਜ਼ਰੂਰੀ ਨੇ, ਕਿਉਂਕਿ ਕੀ ਹੁੰਦਾ ਆਪਾਂ ਘਰ ਦੇ ਵਿੱਚ ਲਾਡ ਪਿਆਰ ਦੇ ਨਾਲ ਸਿਰਫ ਓਨਲੀ ਕਹਿ ਦਿੰਦੇ ਤੁਸੀਂ ਸਟੱਡੀ ਕਰੋ ਕਿ ਬਾਕੀ ਆਪਾਂ ਕੰਮ ਨਹੀਂ ਕਰਵਾਉਂਦੇ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ।
ਹਾਂ ਬਿਲਕੁਲ ਮੈਡਮ, ਦੇਖੋ ਬੱਚੀ ਨੂੰ ਲਾਡ ਪਿਆਰ ਜੇ ਉਹਦੀ ਖੁਸ਼ੀ ਦੇਖਣੀ ਹੈ ਤਾਂ ਉਹ ਇਹ ਨਹੀਂ ਹੈ ਵੀ ਉਹਨੂੰ ਆਰਾਮ ਦਿਓ।
ਹੂੰ।
ਉਹਨੂੰ ਤੁਸੀਂ ਹੁਣ ਆਰਾਮ ਦਓਗੇ, ਲੇਕਿਨ ਅਗਲੀ ਜ਼ਿੰਦਗੀ ਦੇ ਵਿੱਚ ਉਹਦੀ ਔਖ ਬਣੂਗੀ ਜੀ ਉਹ ਚੀਜ਼, ਉਹਨੂੰ ਤਕਲੀਫ ਹੋਊ ਕੰਮ ਕਰਨ 'ਚ।
ਜੀ।
ਜੇ ਉਹਨੂੰ ਹੁਣ ਤੁਸੀਂ ਸਵੇਰੇ ਉੱਠਣ 'ਚ, ਘਰ ਦੇ ਚਾਹ ਪਾਣੀ ਤੋਂ ਲੈ ਕੇ ਰੋਟੀ ਪਾਣੀ ਦੇ ਨਾਲ, ਜੋਬ ਦੇ ਨਾਲ, ਪੜ੍ਹਾਈ ਦੇ ਨਾਲ ਨਾਲ ਕਿਤੇ ਉਹਨੂੰ ਆਪਣਾ ਘਰ ਦਾ ਕੰਮ ਸਿਖਾਉਂਦੇ ਰਹੋਗੇ, ਉਹਨੂੰ ਰੈਗੂਲਰ ਚੱਲਦੇ ਰਹੋਗੇ, ਤਾਂ ਉਹਨੂੰ ਬੇਸ਼ੱਕ ਹੁਣ ਔਖਾ ਲੱਗੂਗਾ, ਲੇਕਿਨ ਅਗਲੀ ਜ਼ਿੰਦਗੀ ਦੇ ਵਿੱਚ ਆਪਣੇ ਸਹੁਰੇ ਘਰ ਜ਼ਿੰਦਗੀ 'ਚ ਜਾ ਕੇ ਉਹਨੂੰ ਉਹ ਚੀਜ਼ਾਂ ਮੁਸ਼ਕਲ ਨਹੀਂ ਦੇਣਗੀਆਂ ਜੀ।
ਹੂੰ। ਜੀ, ਉਹ ਇਹ ਕਿ ਕੰਮ ਵੀ ਸਿਖਾਉਣਾ ਚਾਹੀਦਾ ਕਿ ਸਟੱਡੀ ਦੇ ਨਾਲ ਨਾਲ ਕੰਮ ਵੀ ਘਰ ਦੇ ਬਹੁਤ ਜ਼ਰੂਰੀ ਨੇ, ਪਰ ਇਸ ਦੇ ਨਾਲ ਹੈ ਜਿਹੜਾ ਜਿਵੇਂ ਆਪਾਂ ਸਹੁਰੇ ਪਰਿਵਾਰ ਦੀ ਗੱਲ ਕਰੀਏ ਕਿ ਉੱਥੇ ਵੀ ਜਿਹੜਾ ਹੈ ਉਹਨੂੰ ਧੀਆਂ ਵਾਂਗ ਰੱਖਣਾ ਚਾਹੀਦਾ ਹੈ। ਜਿਵੇਂ ਉਹ ਕਿ ਆਪਾਂ ਇੱਕ ਘਰ ਛੱਡ ਕੇ ਆਪਣੀ ਜਿਹੜੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾਂਦੀ ਹੈ ਇੱਕ ਲੜਕੀ, ਪਰ ਉਸਨੂੰ ਜੇ ਅੱਗੇ ਵੀ ਬਣਦਾ ਮਾਣ ਸਨਮਾਨ ਪਿਆਰ ਨਾ ਮਿਲੇ ਤਾਂ ਬਹੁਤ ਗਲਤ ਜਿਹੜਾ ਉਸਨੂੰ ਹੁੰਦਾ ਹੈ ਕਿ ਮੈਨੂੰ ਇੱਥੇ ਉਵੇਂ ਦਾ ਪਿਆਰ ਨਹੀਂ ਮਿਲਦਾ।
ਹਾਂ ਬਿਲਕੁਲ ਮੈਡਮ, ਦੇਖੋ ਇਹ ਹੋਣਾ ਚਾਹੀਦਾ ਪਰ ਹੁੰਦਾ ਘੱਟ ਹੈ ਜੀ।
ਹੂੰ
ਦੇਖੋ ਅਸੀਂ ਸਾਰੀਆਂ ਸੱਸਾਂ ਜਾਂ ਸਾਰੀਆਂ ਨੂੰਹਾਂ ਨੂੰ ਨਹੀਂ ਜੀ ਕਹਿੰਦੇ ਵੀ ਸੱਸਾਂ ਹੀ ਕਿਤੇ ਸਾਰੇ ਐਂਗਲ ਤੇ ਗਲਤ ਹੁੰਦੀਆਂ ਜਾਂ ਨੂੰਹਾਂ ਗਲਤ ਹੁੰਦੀਆਂ। ਦੇਖੋ ਬਹੁਤ ਵਧੀਆ ਪਰਿਵਾਰ ਦੇ ਵਿੱਚ ਅਜਿਹੇ ਪਰਿਵਾਰ ਵੀ ਆ ਜਿਹੜੀਆਂ ਸੱਸ ਨੂੰ ਨੂੰਹ ਦਾ ਜਾਂ ਨੂੰਹ ਨੂੰ ਸੱਸ ਦਾ ਨਹੀਂ ਪਤਾ, ਸਿਰਫ ਮਾਵਾਂ ਧੀਆਂ ਦਾ ਰਿਸ਼ਤਾ ਹੁੰਦਾ। ਸੰਸਕਾਰ ਬੇਟੀ ਨੂੰ ਪਿੱਛੇ ਤੋਂ ਮਿਲ ਕੇ ਹੁੰਦੇ ਆ, ਮਿਲੇ ਵੇ ਹੁੰਦੇ ਆ, ਜਾਂ ਕਿਤੇ ਨਾ ਕਿਤੇ ਸਹੁਰੇ ਆਪਣੇ ਪਿਓ ਕੇ ਘਰ ਤੋਂ ਸਿੱਖ ਕੇ ਆਉਂਦੀ ਹੈ। ਹਾਂ, ਅਗਰ ਬੇਟੀ ਤੁਹਾਡੀ ਠੀਕ ਹੈ, ਅੱਗੇ ਸੱਸ ਠੀਕ ਟੱਕਰ ਜਾਂਦੀ ਹੈ, ਮਿਲ ਜਾਂਦੀ ਹੈ, ਤਾਂ ਫਿਰ ਕਿਤੇ ਨਾ ਕਿਤੇ ਜਿਹੜੀ ਮਤਲਬ ਕੰਮ ਕਰਨ ਦਾ ਨਹੀਂ ਵੀ ਬੱਚੀ ਨੂੰ ਆਉਂਦਾ, ਸਾਡੀ ਨੂੰ ਕੰਮ ਕਰਨ ਦਾ ਚੁੱਲ੍ਹੇ ਚੌਂਕੇ ਦਾ ਨਹੀਂ ਵੀ ਆਉਂਦਾ, ਤਾਂ ਉਹ ਸੱਸ ਮਾਂ ਬਣ ਕੇ ਕਿਤੇ ਨਾ ਕਿਤੇ ਉਹਨੂੰ ਸਿਖਾ ਵੀ ਦਿੰਦੀ ਹੈ।
ਹੂੰ ਹੂੰ
ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਫਿਰ ਮਤਲਬ ਪਰਿਵਾਰ ਦੇ ਵਿੱਚ ਇੱਕ ਚੰਗੀਆਂ ਸਾਬਤ ਹੁੰਦੀਆਂ ਜੀ ਫਿਰ।
ਜੀ ਜੀ ਸੰਜੀਵ ਜੀ, ਇਹ ਕਿ ਅੰਡਰਸਟੈਂਡਿੰਗ ਵੀ ਹੋਣੀ ਬਹੁਤ ਜ਼ਰੂਰੀ ਹੈ ਕਿ ਕੋਈ ਨਹੀਂ ਜੇ ਇਹਨੂੰ ਕੰਮ ਨਹੀਂ ਤਾਂ ਪਿਆਰ ਦੇ ਨਾਲ ਸਿਖਾਉਣਾ ਚਾਹੀਦਾ, ਕਿ ਉਹ ਕੁੜੀ ਨੂੰ ਵੀ ਚਾਹੀਦਾ ਕਿ ਪਿਆਰ ਦੇ ਨਾਲ ਸਿੱਖਣਾ ਚਾਹੀਦਾ ਕੰਮ। ਜਿਵੇਂ ਆਪਾਂ ਗੱਲ ਕਰ ਰਹੇ ਹਾਂ ਧੀਆਂ ਦੀ, ਕਿ ਧੀਆਂ ਅੱਜ ਕੱਲ੍ਹ ਕਿਸੇ ਨਾਲੋਂ ਘੱਟ ਨਹੀਂ ਹੈ, ਪਰ ਹਰ ਕਿਸੇ ਡਿਪਾਰਟਮੈਂਟ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ, ਕਿ ਹਰ ਇੱਕ ਦੀ ਜਿਹੜੀ ਘਰ ਦੇ ਵਿੱਚ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ।
ਹਾਂ ਬਿਲਕੁਲ ਮੈਡਮ, ਦੇਖੋ ਜੇ ਅੰਡਰਸਟੈਂਡਿੰਗ ਹੋਊਗੀ, ਇੱਕ ਦੂਜੇ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਜਾਂ ਇੱਕ ਦੂਜੇ ਨੂੰ ਜਾਣਾਂਗੇ। ਦੇਖੋ ਪਰਿਵਾਰ ਦੇ ਵਿੱਚ ਰਹਿ ਕੇ ਵੀ ਅਸੀਂ ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਜੀ।
ਹੂੰ
ਅਸੀਂ ਪਰਿਵਾਰ ਦੇ ਵਿੱਚ ਰਹਿ ਕੇ ਇੱਕ ਦੂਜੇ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਇੱਕ ਦੂਜੇ ਦੇ ਸੁਭਾਅ ਦਾ ਜਾਂ ਇੱਕ ਦੂਜੇ ਦੀ ਜ਼ਰੂਰਤ ਦਾ ਜਾਂ ਘਰ ਦੇ ਵਿੱਚ ਕੰਮ ਦੀ ਜ਼ਰੂਰਤ ਦਾ ਕਿੰਨਾ ਕੁ ਮਤਲਬ ਹਰ ਇੱਕ ਬੰਦੇ ਨੂੰ ਪਤਾ ਹੁੰਦਾ। ਉਸ ਹਿਸਾਬ ਨਾਲ ਅਗਰ ਤੁਹਾਡਾ ਪਰਿਵਾਰ ਅਗਰ ਜੁੜ ਕੇ ਰਹਿੰਦਾ, ਤੁਹਾਡਾ ਪਰਿਵਾਰ ਧੀਆਂ ਨੂੰ ਚੰਗੇ ਸੰਸਕਾਰ ਦਿੰਦਾ ਹੈ, ਚੰਗੇ ਘਰ ਦੇ ਕੰਮ ਕਾਰ ਸਿਖਾ ਕੇ ਅੱਗੇ ਭੇਜਦਾ, ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਹੁੰਦਾ।
ਹੂੰ
ਅਗਲੀ ਦੀ ਜ਼ਿੰਦਗੀ, ਬੱਚੀ ਦੀ ਜ਼ਿੰਦਗੀ ਹੈ ਜਿਹੜੀ ਅਗਲੀ ਜ਼ਿੰਦਗੀ, ਉਹ ਕਿਤੇ ਨਾ ਕਿਤੇ ਸੁਖੀ ਰਹਿੰਦੀ ਹੈ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀ ਖਰੜ ਤੋਂ ਸੰਜੀਵ ਸ਼ਰਮਾ ਜੀ, ਤੇ ਪਹਿਲਾਂ ਸਾਡੇ ਨਾਲ ਸੰਗਰੂਰ ਤੋਂ ਜੁੜੇ ਸੀਗੇ ਮਾਲਵਿੰਦਰ ਜੀ, ਕਿ ਉਹਨਾਂ ਨੇ ਵੀ ਸਾਡੇ ਚੈਨਲ ਦੇ ਰਾਹੀਂ ਸੀਐਮੱ ਭਗਵੰਤ ਮਾਨ ਨੂੰ ਮੁਬਾਰਕਾਂ ਦਿੱਤੀਆਂ ਨੇ, ਤੇ ਸੰਜੀਵ ਸ਼ਰਮਾ ਜੀ ਨੇ ਵੀ ਜਿਹੜਾ ਹੈ ਮੁਬਾਰਕਾਂ ਦਿੱਤੀਆਂ ਨੇ ਸੀਐਮੱ ਭਗਵੰਤ ਮਾਨ ਨੂੰ, ਤੇ ਸਾਡੀ ਸਾਰੀ ਟੀਮ ਵੱਲੋਂ ਵੀ, ਸਾਡੇ ਚੈਨਲ ਦੇ ਵੱਲੋਂ ਵੀ ਸੀਐਮੱ ਭਗਵੰਤ ਮਾਨ ਨੂੰ ਘਰ ਦੇ ਵਿੱਚ ਲਕਸ਼ਮੀ ਆਈ ਹੈ ਉਸ ਦੇ ਲਈ ਬਹੁਤ ਬਹੁਤ ਮੁਬਾਰਕਾਂ। ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।